ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਭਾਰਤ ਦੇ ਵਿੱਚ ਨੈਸ਼ਨਲ ਬਰਡ ਡੇ ਮਨਾਇਆ ਜਾ ਰਿਹਾ। ਸਾਰੇ ਆਪਣੇ ਆਪਣੀਆਂ ਪ੍ਰੋਫਾਈਲਾਂ ਦੇ ਉੱਤੇ, ਆਪਣੇ ਆਪਣੇ ਸੋਸ਼ਲ ਨੈਟਵਰਕਿੰਗ ਅਕਾਊਂਟ ਦੇ ਉੱਤੇ ਵੱਖ-ਵੱਖ ਤਰੀਕੇ ਦੀਆਂ, ਵਿਸ਼ੇਸ਼ ਤਰੀਕੇ ਦੀਆਂ ਪੰਛੀਆਂ ਦੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਵੀ ਨਜ਼ਰ ਆ ਰਹੇ ਨੇ। ਉੱਥੇ ਹੀ ਬਠਿੰਡਾ ਦੇ ਵਿੱਚ ਇੱਕ ਬਰਡ ਲਵਰ ਨੇ ਬੜੇ ਹੀ ਅਨੋਖੇ ਢੰਗ ਦੇ ਨਾਲ ਨੈਸ਼ਨਲ ਬਰਡ ਡੇ ਨੂੰ ਮਨਾਇਆ। ਜੀ ਹਾਂ, ਬਠਿੰਡਾ ਦੇ ਚਿੜੀਆ ਘਰ ਦੇ ਵਿੱਚ ਜਾ ਕੇ ਪੰਛੀਆਂ ਦੇ ਨਾਲ ਰਲ ਕੇ ਪੰਛੀਆਂ ਦਾ ਸਾਥ ਲੈਂਦੇ ਹੋਏ ਉਹਨਾਂ ਨੂੰ ਕੇਕ ਕੱਟਦੇ ਹੋਏ ਵੇਖਿਆ ਗਿਆ। ਜੀ ਹਾਂ, ਪੰਛੀਆਂ ਨੂੰ ਵੱਖਰੇ ਤਰੀਕੇ ਦੀ ਖੁਰਾਕ ਪਾਈ ਗਈ ਹੈ ਉਹਨਾਂ ਵੱਲੋਂ। ਜੇਕਰ ਗੱਲ ਕਰੀਏ ਪੰਛੀ ਪ੍ਰੇਮੀ ਦੀ ਤਾਂ ਉਹਨਾਂ ਦਾ ਨਾਮ ਰਕੇਸ਼ ਨਰੂਲਾ ਦੱਸਿਆ ਜਾ ਰਿਹਾ ਹੈ, ਜੋ ਕਿ ਪੇਸ਼ੇ ਵਜੋਂ ਇੱਕ ਰਿਟਾਇਰਡ ਅਧਿਆਪਕ ਨੇ। ਉਹਨਾਂ ਦੇ ਵੱਲੋਂ ਅੱਜ ਪੰਛੀਆਂ ਦੇ ਨਾਲ ਚਿੜੀਆ ਘਰ ਦੇ ਵਿੱਚ ਜਾ ਕੇ ਨੈਸ਼ਨਲ ਬਰਡ ਡੇ ਮਨਾਇਆ ਗਿਆ।
ਅ, ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਰਾਸ਼ਟਰੀ ਪੰਛੀ ਦਿਵਸ ਦੀ, ਕਿਉਂਕਿ ਇਹ ਦਿਨ ਇੱਕ ਖਾਸ ਦਿਨ ਹੈ ਸਾਡੇ ਵਾਸਤੇ ਵੀ ਅਤੇ ਪੰਛੀਆਂ ਵਾਸਤੇ ਵੀ। ਪੰਛੀਆਂ ਪ੍ਰਤੀ ਲੋਕਾਂ ਦਾ ਪਿਆਰ ਜਗਾਉਣ ਦੇ ਲਈ, ਪੰਛੀਆਂ ਪ੍ਰਤੀ ਲੋਕਾਂ ਨੂੰ ਜਾਗਰੂਕਤਾ ਕਰਨ ਲਈ ਇਹ ਦਿਨ ਸਾਰੇ ਦੇਸ਼ ਵਿੱਚ ਮਨਾਇਆ ਜਾਂਦਾ ਹੈ। ਇਹਦੀ ਸ਼ੁਰੂਆਤ ਸੰਨ ਦੋ ਹਜ਼ਾਰ ਦੋ ਤੋਂ ਹੋਈ। ਅ, ਸਲੀਮ ਅਲੀ ਜੀ, ਜਿਹੜੇ ਪੂਰੇ ਵਿਸ਼ਵ ਦੇ ਵਿੱਚ ਪੰਛੀ ਪ੍ਰੇਮੀ ਨਾਂ ਤੇ ਜਾਣੇ ਜਾਂਦੇ ਆ, ਅੱਜ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਨੂੰ ਮਨਾਉਣ ਦੇ ਲਈ ਹੀ ਰਾਸ਼ਟਰੀ ਪੰਛੀ ਦਿਵਸ ਮਨਾਇਆ ਜਾਂਦਾ ਹੈ ਤੇ ਮੈਂ ਉਮੀਦ ਕਰਦਾ ਵੀ ਇਹਦੇ ਨਾਲ ਲੋਕਾਂ ਦੇ ਵਿੱਚ ਪੰਛੀਆਂ ਪ੍ਰਤੀ ਪ੍ਰੇਮ, ਜਾਗਰੂਕਤਾ ਅਤੇ ਭਾਵਨਾ ਵਧੇਗੀ, ਲੋਕਾਂ ਦੀ ਅਟੈਚਮੈਂਟ ਪੰਛੀਆਂ ਨਾਲ ਹੋਵੇਗੀ। ਕਈ ਵਾਰ ਅਸੀਂ ਸੋਚਦੇ ਹਾਂ ਪੰਛੀਆਂ ਦਾ ਕੀ ਹੈ, ਇਹ ਤਾਂ ਐਵੇਂ ਤੁਰੇ ਫਿਰਦੇ ਹੈਗੇ ਆ, ਪਰ ਨਹੀਂ, ਪੰਛੀਆਂ ਦੇ ਵਿੱਚ ਵੀ ਸਾਡੇ ਵਾਂਗੂ ਜਾਨ ਹੁੰਦੀ ਹੈ। ਪੰਛੀਆਂ ਨਾਲ ਤੁਸੀਂ ਪਿਆਰ ਕਰੋ ਤਾਂ ਸਾਡੇ ਪਿਆਰ ਨੂੰ ਕਈ ਗੁਣਾ ਮੋੜਦੇ ਹੈ। ਅੱਜ ਅਸੀਂ ਇੱਥੇ ਪੰਛੀਆਂ ਨੂੰ ਡਾਈਟ ਦਿੱਤੀ, ਜਿਸ ਤਰ੍ਹਾਂ ਪੀਲੀ ਕੰਗਣੀਆਂ ਜਿਹੜੀ ਹੈ ਬੜੇ ਸ਼- ਸ਼ੌਕ ਨਾਲ ਖਾਂਦੇ ਹੈ, ਤੋਤੇ ਫਲ ਵਗੈਰਾ ਖਾਂਦੇ ਆ। ਅਸੀਂ ਤੋਤਿਆਂ ਵਾਸਤੇ ਵੀ ਭੋਜਨ ਲੈ ਕੇ ਆਏ। ਹਮਿੰਗ ਬਰਡਸ ਕੋਲ ਅਸੀਂ ਬੈਠੇ ਹਾਂ, ਖੜੇ ਹਾਂ। ਮੇਰੇ ਨਾਲ ਸਾਹਿਬ ਗੁਰਦੀਪ ਸਿੰਘ ਜੀ, ਜਿਹੜੇ ਰੇਂਜ ਅਫਸਰ ਹੈ, ਜਿਹੜੇ ਪੰਛੀਆਂ ਨੂੰ ਬੜਾ ਪਿਆਰ ਕਰਦੇ ਆ, ਇਹਨਾਂ ਵਾਸਤੇ ਬੜੀ ਅੱਛੀ ਗੱਲ ਕਰਦੇ ਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਅਤੇ ਉਮੀਦ ਕਰਦਾ ਕਿ ਜਿਹੜਾ ਪਿਆਰ ਹੈ ਇਹ ਲਗਾਤਾਰ ਪੰਛੀਆਂ ਨਾਲ ਬਣੇ ਬਣਾ ਰਹੇਗਾ ਤੇ ਸਾਡੀ ਜਿਹੜੀ ਹੈ ਅਟੈਚਮੈਂਟ ਇਹਨਾਂ ਨਾਲ ਹੋਏਗੀ। ਇੱਥੇ ਜਦੋਂ ਵੀ ਕਦੀ ਲੋੜ ਪਈ ਕਿਸੇ ਕੰਮ ਵਾਸਤੇ, ਕਿਸੇ ਮਿਸ਼ਨ ਵਾਸਤੇ, ਤਾਂ ਮੈਂ ਰਕੇਸ਼ ਨਰੂਲਾ, ਪ੍ਰਧਾਨ ਬਠਿੰਡਾ ਵਿਕਾਸ ਮੰਚ, ਹਮੇਸ਼ਾ ਹੀ ਹਾਜ਼ਰ ਰਹਾਂਗਾ।
ਅ, ਨਰੂਲਾ ਜੀ, ਅੱਜ ਦਾ ਜਿਹੜਾ ਦਿਵਸ ਮਨਾਇਆ, ਕੇਕ ਕੱਟਿਆ ਗਿਆ, ਇੱਕ ਦੂਸਰੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ।
ਜੀ, ਉਦੇਸ਼ ਤਾਂ ਇਹੀ ਹੈ ਜੀ, ਲੋਕਾਂ ਦੀ ਪੰਛੀਆਂ ਪ੍ਰਤੀ ਅਵੇਅਰਨੈਸ, ਜਾਗਰੂਕਤਾ, ਅਟੈਚਮੈਂਟ, ਪਿਆਰ ਪਾਉਣ ਦੀ ਗੱਲ ਹੈ, ਕਿਉਂਕਿ ਪੰਛੀ ਵੀ ਸਾਡੇ ਤਰ੍ਹਾਂ ਜਾਨ ਜਾਨਦਾਰ ਹਨ।
ਪਸ਼ੂਆਂ ਦੇ ਵਿੱਚ ਵੀ ਜਾਨ ਹੁੰਦੀ ਹੈ, ਸਾਡੇ ਵਿੱਚ ਵੀ ਹੁੰਦੀ ਹੈ। ਅਸੀਂ ਅਕਸਰ ਦੇਖਦੇ ਹਾਂ, ਜਿਹੜੇ ਪੰਛੀਆਂ ਨਾਲ ਅਸੀਂ ਪਕਸ਼ ਪਸ਼ੂਆਂ ਨਾਲ ਗੱਲਬਾਤ ਕਰਦੇ ਹਾਂ ਤਾਂ ਸਾਡੀ ਗੱਲ ਨੂੰ ਸਮਝਦੇ ਆ। ਹੌਲੀ ਹੌਲੀ ਸਾਨੂੰ ਵੀ ਉਹਨਾਂ ਦੀ ਗੱਲ ਸਮਝ ਆਉਣ ਲੱਗ ਪੈਂਦੀ ਹੈ, ਸਾਡੀ ਉਹਨਾਂ ਨਾਲ ਸਾਂਝ ਆ ਜਿਹੜੀ ਵੱਧ ਜਾਂਦੀ ਹੈ। ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਪੰਛੀਆਂ ਪ੍ਰਤੀ ਜਾਗਰੂਕ ਰਹੋ, ਪੰਛੀਆਂ ਨੂੰ ਪੰਛੀ ਸਮਝੋ, ਜਾਨਦਾਰ ਸਮਝੋ, ਉਹਨਾਂ ਨਾਲ ਪਿਆਰ ਪਾਓ, ਤੁਹਾਡੇ ਪਿਆਰ ਨੂੰ ਉਹ ਬੜੇ ਗੁਣਾ ਹੋ ਕੇ ਮੋੜਨਗੇ।
ਲੋਕ ਕੋਠਿਆਂ ਦੇ ਉੱਪਰ, ਉਹ ਸਮਾਂ ਨਹੀਂ ਹੁੰਦਾ ਲੋਕਾਂ ਕੋਲੇ ਕਿ ਲੋਕ ਆਪਣੇ ਕੋਠਿਆਂ ਦੇ ਉੱਪਰ ਜਾਂ ਇਸ ਤਰੀਕੇ ਦੇ ਪਾਣੀ ਦੇ ਬਾਲਸ ਗਰਮੀਆਂ ਦੇ ਵਿੱਚ ਤੇ ਸਰਦੀਆਂ ਦੇ ਵਿੱਚ ਇਹਨਾਂ ਦੀ ਕੋਈ ਜਿਹੜੀ ਸਪੈਸ਼ਲ ਡਾਈਟ ਹੁੰਦੀ ਹੈ ਜੀ, ਜਿਵੇਂ ਦਿੱਕਤ ਨਹੀਂ, ਉਹ ਪਾਉਣ ਦੇ ਲਈ ਕਿਵੇਂ?
ਹਾਂਜੀ ਹਾਂ, ਹਾਂ, ਮੈਂ ਵੀ ਆਪਦੇ ਜਿਵੇਂ ਛੱਤ ਹੈ, ਮੇਰੇ ਛੱਤ ਦੇ ਉੱਪਰ ਅਸੀਂ ਮਿੱਟੀ ਦਾ ਬਰਤਨ ਰੱਖਿਆ ਹੋਇਆ। ਮੈਂ ਡੇਲੀ ਸਭ ਤੋਂ ਪਹਿਲਾਂ ਉੱਠ ਕੇ ਬਰਤਨ 'ਚ ਪਾਣੀ ਪਾਉਂਦਾ ਅਤੇ ਪੰਛੀਆਂ ਵਾਸਤੇ ਜਿਹੜੀ ਡਾਈਟ ਹੈ ਉਹ ਉੱਥੇ ਅਸੀਂ ਜਗ੍ਹਾ ਬਣਾਈ ਹੋਈ ਹੈ, ਉੱਥੇ ਮੈਂ ਰੱਖ ਕੇ ਆਉਂਦਾ ਹੈਗਾ। ਜਿੰਨੀ ਮਰਜ਼ੀ ਪਾ ਦਈਏ ਤਾਂ ਅਗਲੇ ਦਿਨ ਉਹ ਸਾਰੀ, ਤਕਰੀਬਨ ਮੈਂ ਪੰਜ ਜਾਂ ਛੇ ਮੁੱਠੀਆਂ ਡੇਲੀ ਪਾ ਕੇ ਆਉਂਦਾ, ਤਾਂ ਸਵੇਰੇ ਸਵੇਰੇ ਜਦੋਂ ਅਗਲੇ ਦਿਨ ਜਾਈਦਾ ਤਾਂ ਉਹ ਡਾਈਟ ਹੈ ਜਿਹੜੀ ਸਾਰੀ ਪੰਛੀ ਖਾ ਜਾਂਦੇ ਆ। ਅਸੀਂ ਆਪਣੇ ਲੈਵਲ ਤੇ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਕੇ ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ, ਅਸੀਂ ਉਹਨਾਂ ਦੇ ਜੀਵਨ ਨੂੰ ਸੁਰੱਖਿਅਤ ਕਰਨ ਲਈ, ਉਹਨਾਂ ਨੂੰ ਨਿਗਰਾਨੀ ਲਈ, ਉਹਨਾਂ ਨਾਲ ਪਿਆਰ ਪਾਉਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਜੇ ਅਸੀਂ ਸਾਰੇ ਕੋਸ਼ਿਸ਼ ਕਰੀਏ ਤਾਂ ਪੰਛੀ ਸਾਡੇ ਵਾਸਤੇ ਬੜੇ ਹੀ ਲਾਭਦਾਇਕ ਹਨ। ਜਿਵੇਂ ਪਹਿਲਾਂ ਗੱਲ ਹੋ ਰਹੀ ਸੀ ਵੀ ਕਈ ਪੰਛੀਆਂ ਦੀ ਜਾਤੀਆਂ ਅਲੋਪ ਹੋ ਰਹੀਆਂ ਹਨ, ਜਿਸ ਤਰ੍ਹਾਂ ਇੱਲ ਦੀ ਗੱਲ ਹੈਗੀ ਹੈ, ਤੇ ਅਸੀਂ ਜੇ ਕੋਸ਼ਿਸ਼ ਕਰੀਏ ਰਿਵਾਈਵ ਕਰ ਸਕਦੇ ਉਹਨਾਂ ਨੂੰ, ਕਿਉਂਕਿ ਇਹਨਾਂ ਦਾ ਕੁਦਰਤੀ ਚੱਕਰ ਵਿੱਚ ਬੜਾ ਮਹੱਤਵਪੂਰਨ ਯੋਗਦਾਨ ਹੈਗਾ।
ਅਹ ਕੀ ਨਾਮ ਹੈ?
ਮੇਰਾ ਨਾਮ ਸਿੰਦਰਪਾਲ ਹੈ ਜੀ। ਅੱਜ ਪੰਛੀਆਂ ਦਾ ਦਿਵਸ ਹੈ। ਮੇਰੇ ਵਾਸਤੇ ਤਾਂ ਰੋਜ਼ ਹੀ ਦਿਵਸ ਹੁੰਦਾ ਜੀ। ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਜਿਹੜਾ ਸਾਨੂੰ।
ਤੇ ਕਿੱਦਾਂ ਮਨੋ ਅਹ ਰੋਜ਼ ਇਹਨਾਂ ਨੂੰ ਤੁਸੀਂ ਅਟੈਂਡ ਕਰਦੇ ਹੋ, ਤੁਹਾਡੇ ਕੋਲ ਡਰਦੇ ਨਹੀਂ ਇਹ ਪੰਛੀ?
ਨਹੀਂ, ਸਾਡੇ ਕੋਲ ਨਹੀਂ ਡਰਦੇ ਜੀ, ਸਾਡੇ ਨਾਲ ਤਾਂ ਪਿਆਰ ਹੀ ਕਰਦੇ ਆ ਜੀ।
ਹੂੰ
ਕਿ ਅਸੀਂ ਡੇਲੀ ਦਾ ਇਹਨਾਂ ਨੂੰ ਰੋ- ਹਰ ਡੇਲੀ ਮਿਲਣਾ ਇਹਨਾਂ ਨੂੰ, ਹਰ ਰੋਜ਼ ਸੁਬਾਹ ਇਹਨਾਂ ਵਾਸਤੇ ਖਾਣਾ ਲੈ ਕੇ ਆਉਂਦੇ ਆ ਤੇ ਇਹਨਾਂ ਨਾਲ ਇੰਨਾ ਪਿਆਰ ਹੈ ਕਿ ਅਸੀਂ ਮੂੰਹ 'ਚ ਖਵਾਣੇ ਚੀਜ਼ ਆਪਣੇ ਮੂੰਹ ਨਾਲ ਵੀ ਖਾ ਲੈਂਦੇ ਜੀ ਸਾਡੇ ਨਾਲ।
ਹੂੰ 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 ਹਾਂ, ਅੱਛਾ, ਇੰਨਾ ਜ਼ਿਆਦਾ ਪਿਆਰ ਹੈ ਤੁਹਾਡਾ?
ਹਾਂਜੀ।
ਤੇ ਅ, ਅਕਸਰ ਦੇਖਦੇ ਹਾਂ ਕਿ ਵੀ ਲੋਕਾਂ ਨੂੰ ਦੇਖ ਕੇ ਪੰਛੀ ਭੱਜ ਜਾਂਦੇ ਨੇ, ਤੁਹਾਡੇ ਤੋਂ ਜਦੋਂ ਤੁ- ਤੁਹਾਨੂੰ ਦੇਖ ਲੈਂਦੇ ਨੇ ਫਿਰ ਕੀ ਕਰਦੇ ਆ?
ਤੇ ਸਾਨੂੰ ਦੇਖ ਕੇ ਕਦੇ ਨਹੀਂ ਭੱਜੇ ਜੀ। ਤੇ ਲੋਕਾਂ ਅੱਜ ਕੱਲ੍ਹ ਦੇ ਇਹੋ ਜਿਹੇ ਲੋਕ ਹੋ ਗਏ ਆ ਕਿ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਇਸ ਲਈ ਲੋਕਾਂ ਤੋਂ ਡਰਦੇ ਆ ਜੀ।
ਹਾਂ। ਹੂੰ। ਤੇ ਅ, ਇਸ ਮੌਕੇ ਤੇ ਕਹਿਣਾ ਕੀ ਚਾਹੁੰਦੇ ਹੋਗੇ ਕਿ ਵੀ ਪੰਛੀਆਂ ਨੂੰ ਕਿੱਦਾਂ ਅਟੈਂਡ ਕਰਨਾ ਚਾਹੀਦਾ, ਲੋਕਾਂ ਨੂੰ ਘਰਾਂ 'ਤੇ ਪੰਛੀ ਜਿਵੇਂ ਰੱਖਦੇ ਨੇ?
ਕਿ ਆਪਣੇ ਕੋਠੇ ਤੇ ਕੋਈ ਵੀ ਇੱਕ ਥਾਂ ਬਣਾ ਲਓ, ਪਾਣੀ ਵਾਸਤੇ ਜਗ੍ਹਾ ਬਣਾ ਲਓ ਕਿ ਉਹਨਾਂ ਰੋਜ਼ ਦਾ ਚੋਗਾ ਪਾਓ ਤਾਂ ਪੰਛੀਆਂ ਦਾ ਪਿਆਰ ਆਟੋਮੈਟਿਕ ਹੀ ਵੱਧ ਜਾਊਗਾ ਆਪਣਾ, ਕਿ ਪੰਛੀ ਆਉਣਗੇ ਰੋਜ਼ ਦਾ ਪਤਾ ਕਿ ਖਾਣਾ ਮਿਲਦਾ ਇੱਥੋਂ, ਉਹਨਾਂ ਦਾ ਪਿਆਰ ਆਟੋਮੈਟਿਕ ਆਪਣੇ ਨਾਲ ਵੱਧ ਜਾਊਗਾ।
ਹੂੰ ਹੂੰ ਹੂੰ। ਤੇ ਕਿੰਨੀ ਕੁ ਖੁਸ਼ੀ ਮਿਲਦੀ ਹੈ?
ਖੁਸ਼ੀ ਬਹੁਤ ਮਿਲਦੀ ਹੈ ਜਦੋਂ ਇਹਨਾਂ ਖਾਣਾ ਦਿੰਦੇ ਜੀ।
ਜਦੋਂ ਸਿੰਦਰ ਜਦੋਂ ਦੁਖੀ ਹੁੰਦਾ, ਤਣਾਅ ਹੁੰਦਾ, ਟੈਨਸ਼ਨ ਹੁੰਦੀ ਹੈ ਜੀ?
ਤੇ ਇਹਨਾਂ ਕੋਲ ਆ ਜੀਦਾ ਜੀ, ਅਸੀਂ ਇੱਥੇ ਹੀ ਰਹਿੰਦੇ ਇੱਥੇ।
ਹਾਂ।
ਨਾਲੇ ਇੱਥੇ ਕੁਦਰਤੀ ਮੌਸਮ ਬਹੁਤ ਵਧੀਆ ਜੀ, ਕਿ ਦਰਖਤ ਲੱਗੇ ਹੋਏ ਜੀ, ਇੰਨਾ ਸੋਹਣਾ ਬਣਿਆ ਚਿੜੀਆਘਰ ਜੀ।
ਹੂੰ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਇੱਥੇ ਮੇਰੇ ਕੋਲੇ ਫੋਰੈਸਟ ਰੇਂਜ ਅਫਸਰ ਦਾ ਚਾਰਜ ਹੈ, ਮਿੰਨੀ ਜੂ ਬੀਟ ਤਲਾਬ ਬਠਿੰਡਾ ਦਾ।
ਜੀ ਸਰ, ਅੱਜ ਦਾ ਜਿਹੜਾ ਦਿਵਸ, ਖਾਸ ਦਿਵਸ ਕਿਵੇਂ ਮਨਾਇਆ ਜਾ ਰਿਹਾ?
ਅਤੇ ਇਹ ਪੰਜ ਜਨਵਰੀ ਨੂੰ ਨੈਸ਼ਨਲ ਬਰਡ ਡੇ ਮਨਾਇਆ ਜਾਂਦਾ ਜੀ। ਸਾਰੇ ਲੋਕਾਂ ਨੂੰ ਪਸ਼ੂ, ਇਹਨਾਂ ਪੰਛੀਆਂ ਬਾਰੇ, ਜਾਨਵਰਾਂ ਇਹਨਾਂ ਬਾਰੇ ਜਾਣਕਾਰੀ ਆਮ ਵੀ ਦੱਸਿਆ ਵੀ ਜਾਂਦਾ ਹੈ ਵੀ ਇਹਨਾਂ ਨੂੰ ਆਪਾਂ ਸਾਂਭ ਸੰਭਾਲ ਕਰੋ ਇਹਨਾਂ ਦੀ, ਇਹਨਾਂ ਨੂੰ ਕੋਈ ਕੈਦ ਨਾ ਕਰੋ, ਵੀ ਵਧੀਆ ਇਹਨਾਂ ਨੂੰ ਕੋਈ ਖਾਦ ਖੁਰਾਕ ਹੈ ਉਹ ਦਿੱਤੀ ਜਾਵੇ, ਪਾਣੀ, ਕੋਈ ਮੈਡੀਸਨ। ਜਿਹੜੇ ਵੀ ਸਾਡੇ ਇੱਥੇ ਹੁਣ ਜਿਵੇਂ ਜੂਹ 'ਚ ਵਿੱਚ ਹੈ, ਇਹਨਾਂ ਨੂੰ ਟਾਈਮ 'ਤੇ ਕੋਈ ਮੈਡੀਸਨ ਦੀ ਜ਼ਰੂਰਤ ਉਹ ਵੀ ਦਿੰਦੇ ਹਾਂ।
ਹੂੰ
ਜਿਹੜੇ ਵੀ ਕੋਈ ਜਾਨਵਰਾਂ ਨੂੰ ਆਪਾਂ ਜਿੰਨੀ ਹੋ ਸਕਦਾ ਸਰਕਾਰ ਨੂੰ ਹਦਾਇਤਾਂ ਆਉਂਦੀਆਂ ਉਸ ਤਰੀਕੇ ਨਾਲ ਸਾਂਭ ਸੰਭਾਲ ਬਹੁਤ ਕਰਦੇ ਹਾਂ। ਜਾਨਵਰ, ਕਈ ਜਾਨਵਰ ਅਲੋਪ ਹੋ ਰਹੇ ਨੇ। ਜੇ ਉਹ ਵੀ ਅਲੋਪ ਹੋਣ ਦਾ ਕਾਰਨ ਵੀ ਕੋਈ ਆਪਣੇ ਪਿਛਲੇ ਟਾਈਮ 'ਚ ਆਪਾਂ ਦੇਖਿਆ ਸੀ ਗਿਰਝ ਵੀ ਨਹੀਂ ਹੋਈ ਸੀ, ਉਹਦਾ ਵੀ ਕਹਿੰਦੇ ਸੀ ਕੋਈ ਕਿਵੇਂ ਗੱਲਾਂ ਕਰਦੇ ਸੀ ਕਿਸੇ ਤਰੀਕੇ ਨਾਲ, ਪਰ ਉਹਨਾਂ ਦੀ ਮੇਨ ਕਾਰਨ ਤਾਂ ਜਿਹੜਾ ਆਪਣੇ ਲੋਕਾਂ ਦਾ ਹੈਗਾ, ਜਿਵੇਂ ਸ਼ਿਕਾਰ ਕਰਦੇ ਆ ਜਾਨਵਰਾਂ ਦਾ ਹੋਰ ਹੈ, ਤਾਂ ਉਹਦੇ ਕਾਰਨ ਨੁਕਸਾਨ ਹੁੰਦਾ ਜਾਨਵਰਾਂ ਦਾ।
ਹੂੰ ਹੂੰ
ਇਹਨਾਂ ਨੂੰ ਸ਼ਿਕਾਰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਸਾਂਭ ਕੇ ਇਹਨਾਂ ਨਾਲ ਇਹਨਾਂ ਨੂੰ ਰੱਖਣਾ ਚਾਹੀਦਾ ਹੈ। ਇਹ ਆਪਾਂ ਇਹਨੂੰ ਮਾਰਾਂਗੇ ਜਾਂ ਕੋਈ ਹੋਰ ਕਰਾਂਗੇ, ਉਹਦੇ ਨਾਲ ਤਾਂ ਹੌਲੀ ਹੌਲੀ ਇਹ ਖਤਮ ਹੋ ਜਾਣੇ ਆ। ਮੁੜ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਇਹ ਨਹੀਂ ਪਤਾ ਲੱਗਣਾ ਜਾਨਵਰ ਕੀ ਹੁੰਦੇ ਸੀ। ਬਾਜ ਹੈ, ਬਾਜ ਬਾਰੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਬਹੁਤ ਘੱਟ ਪਤਾ ਹੁੰਦਾ ਬਾਜ ਕੀ ਚੀਜ਼ ਹੈ, ਉਹਨਾਂ ਨੂੰ ਗਿਰਝ ਬਾਰੇ ਨਹੀਂ ਪਤਾ।
ਹੂੰ
ਹੋਰ ਜਿਹੜੇ ਆਮ ਜਾਨਵਰ ਨੋਰਮਲ ਨੇ, ਚਲੋ ਉਹ ਤਾਂ ਆਪਾਂ ਆਮ ਦੇਖਣ ਨੂੰ ਮਿਲ ਜਾਂਦੇ ਆ। ਪਿੱਛੇ ਜਿਹੇ ਚਿੜੀਆਂ ਵੀ ਖਤਮ ਹੋ ਗਈਆਂ ਸੀ ਪਿਛਲੇ ਟਾਈਮ ਵਿੱਚ, ਚਿੜੀਆਂ ਵੀ ਕਹਿੰਦੇ ਸੀ ਚਿੜੀਆਂ ਖਤਮ ਹੋ ਗਈਆਂ ਜਾਂ ਵੀ ਆਹ ਨਿਊਟਰ ਚਾਹੀਦਾ ਟਾਵਰਾਂ ਦੀ ਰੇਂਜ ਨਾਲ।
ਹੂੰ
ਜਿਵੇਂ ਵੀ ਕੋਈ ਨੁਕਸਾਨ ਤਾਂ ਇਹਨਾਂ ਦਾ ਵੀ ਜਿੱਥੋਂ ਤੱਕ ਹੋ ਸਕਦਾ ਇਹਨਾਂ ਨੂੰ ਸਾਂਭ ਕਰੋ, ਇਹਨਾਂ ਦੀ ਸੰਭਾਲ ਕਰੋ, ਇਸ ਤਰੀਕੇ ਫਿਰ ਇਹ ਵਧਣ ਫੁੱਲਣ, ਹੋਰ ਹੈ ਵੀ ਇਹਨਾਂ ਦੀ ਗਿਣਤੀ 'ਚ ਵਾਧਾ ਹੋਵੇ।
ਹੂੰ।
ਠੀਕ ਨੀ।
ਅੱਜ ਸਕੂਲਾਂ ਦੇ ਬ- ਬੱਚੇ ਵੀ ਆ ਰਹੇ ਨੇ ਇਸ ਜਾਣਕਾਰੀ ਨੂੰ ਲੈ ਕੇ ਵੀ ਅੱਜ ਦੇ ਦਿਵਸ ਨੂੰ ਲੈ ਕੇ?
ਸਕੂਲਾਂ ਦੇ ਬੱਚੇ ਹਾਂਜੀ ਇਸ ਬਰਥਡੇ ਦਾ ਕਰਕੇ ਵੀ, ਨੈਸ਼ਨਲ ਬਰਥਡੇ ਦਾ ਕਰਕੇ ਵੀ ਆ ਰਹੇ ਨੇ। ਬਾਕੀ ਸਕੂਲਾਂ ਦੇ ਵਿੱਚ ਸਾਡੇ ਇੱਥੇ ਬਹੁਤ ਆਉਂਦੇ ਨੇ, ਖਾਸ ਕਰ ਜਾਨਵਰਾਂ ਨੂੰ ਦੇਖਣ ਲਈ। ਜਿਵੇਂ ਆਪਾਂ ਹੁਣ ਬਜੀਗਰਾਂ ਦੇ ਇੱਥੇ ਬਜੀਗਰ ਨੇ, ਇਹਨਾਂ ਦੇ ਪਿੰਜਰੇ ਕੋਲੇ ਖੜ੍ਹੇ ਹਾਂ। ਇਹਨਾਂ ਨੂੰ ਦੇਖ ਕੇ ਬਈ ਇਹਨਾਂ ਦੀ ਆਹ ਸੁਣੀ ਰਹੀ ਆਪਾਂ ਨੂੰ ਆਵਾਜ਼, ਇਹ ਬਹੁਤ ਪਿਆਰੀ ਲੱਗਦੀ ਹੈ ਜਦੋਂ ਇੱਥੇ ਆ ਆਉਂਦੇ ਆ ਬੱਚੇ, ਖਾਸ ਕਰਕੇ ਇਹਨਾਂ ਕੋਲੇ ਵੱਧ ਟਾਈਮ ਲਾਉਂਦੇ ਆ। ਉਹਨਾਂ ਨੂੰ ਐਂ ਲੱਗਦਾ ਵੀ ਆਹ ਇਹਨੂੰ ਹੁਣ ਜਿਵੇਂ ਆਪਾਂ ਕਿਤੇ ਵਧੀਆ ਜਗ੍ਹਾ 'ਤੇ ਖੜ੍ਹੇ ਹਾਂ।
ਹੂੰ ਇਨਵਾਇਰਮੈਂਟ।
ਹਾਂਜੀ, ਇਹਨਾਂ ਦਾ ਅਤੇ ਅੱਗੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ।